ਪਿਛਲੇ ਕੁਝ ਦਿਨਾਂ ਤੋਂ ਤਾਪਮਾਨ ਵੱਧ ਰਿਹਾ ਸੀ। ਵੱਧਦੀ ਗਰਮੀ ਕਾਰਨ ਲੋਕਾਂ ਦਾ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਸੀ, ਪਰ ਹੁਣ ਪਠਾਨਕੋਟ ਵਿੱਚ ਲਗਾਤਾਰ ਅੱਧੇ ਘੰਟੇ ਤੱਕ ਪਏ ਮੀਂਹ ਨੇ ਲੋਕਾਂ ਨੂੰ ਭਿਆਨਕ ਗਰਮੀ ਤੋਂ ਰਾਹਤ ਦਿੱਤੀ ਹੈ ਤੇ ਦੂਜੇ ਪਾਸੇ ਪਹਿਲੀ ਜ਼ਬਰਦਸਤ ਬਾਰਿਸ਼ ਨੇ ਨਗਰ ਨਿਗਮ ਦੀ ਪੋਲ ਖੋਲ ਦਿੱਤੀ ਹੈ। ਭਾਵੇਂ ਨਗਰ ਨਿਗਮ ਵੱਲੋਂ ਸਫਾਈ ਦੇ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ, ਪਰ ਇਸ ਦੇ ਬਾਵਜੂਦ ਸੜਕਾਂ ਤੇ ਪਾਣੀ ਸਾਫ਼ ਦਿਖਾਈ ਦੇ ਰਿਹਾ ਸੀ। ਪਠਾਨਕੋਟ ਡਲਹੌਜੀ ਰੋਡ ਤੇ ਪੈਦਲ ਚੱਲਣ ਵਾਲੇ ਹਮੇਸ਼ਾ ਹਾਦਸਿਆਂ ਤੇ ਖਤਰਿਆਂ ਦੇ ਵਿੱਚ ਰਹਿੰਦੇ ਨੇ। ਕਈ ਹੋਰ ਇਲਾਕਿਆਂ ਵਿੱਚ ਗਲੀਆਂ ਦੇ ਵਿੱਚ ਸਵੀਮਿੰਗ ਪੂਲ ਬਣ ਗਏ ਨੇ, ਜਿੱਥੇ ਕਿ ਬੱਚੇ ਤੈਰਦੇ ਹੋਏ ਦਿਖਾਈ ਦੇ ਰਹੇ ਨੇ।
ਦਿਨਾਂ ਤੋਂ ਗਰਮੀ ਦਾ ਮਾਹੌਲ ਚੱਲ ਰਿਹਾ ਸੀਗਾ, ਹੁਣ ਥੋੜਾ ਹੋਇਆ, ਅੱਧਾ ਘੰਟਾ ਪਹਿਲੇ ਜਿਹੜੀ ਬਾਰਿਸ਼ ਹੋਈ ਹੈ, ਬਾਰਿਸ਼ ਨਾਲ ਰਿਆਇਤ ਤਾਂ ਮਿਲੀ ਹੈ, ਪਰ ਕਹਿਣ ਨਾਲ ਕਿ ਇੱਥੇ ਪਾਣੀ ਪਾਣੀ ਇੰਨਾ ਹੋ ਗਿਆ ਸੜਕ ਦੇ ਉੱਪਰ ਕਿ ਪ੍ਰਸ਼ਾਸਨ ਦੀ ਇੰਨੀ ਗਲਤੀ ਹੈ, ਲਾਪਰਵਾਹੀ ਹੈ ਕਿ ਪੈਦਲ ਚੱਲਣ ਵਾਲਿਆਂ ਵਾਸਤੇ ਗਵਾਰ ਹੋ ਗਿਆ। ਕੋਈ ਗਿਰ ਗਿਆ ਤੇ ਜਾਨ ਔਰ ਮਾਲ ਦਾ ਵੀ ਖਤਰਾ ਹੋ ਸਕਦਾ ਹੈ।